ਬਈ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ, ਉਹ ਇੱਕ ਕੌਮ ਦੀ ਨਸਲਕੁਸ਼ੀ ਵਾਸਤੇ ਕੀਤਾ ਸੀ। ਬਈ ਜੇ ਇਹਨੂੰ ਨਾ ਮਤਲਬ ਇਹ ਹੋਰ ਟਾਈਮ ਰਹਿੰਦੀ ਤਾਂ ਇਹ ਹੋਰ ਵੀ ਕਈ ਇਹੋ ਜਿਹੇ ਨੇ ਕਰਨੇ। ਨਹੀਂ ਜੀ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਪਹਿਲਾਂ ਤਾਂ ਤੁਸੀਂ ਦੱਸੋ ਮੇਰੀ ਕੀ ਪਾਵਰ ਹੈ?
ਨਹੀਂ ਮਤਲਬ ਜਿਵੇਂ ਉਹਨੇ ਤੁਹਾ- ਜਿਵੇਂ ਉਹ ਆ ਕੇ ਤਿੰਨ ਦਿਨ ਉਹਨੇ ਸੇਵਾ ਕੀਤੀ ਆ, ਤਿੰਨ ਦਿਨ ਸੇਵਾ ਕੀਤੀ।
ਮਾਫੀ ਦੇਖੋ, ਮਾਫੀ ਮੰਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਉਹ ਵਿਚਾਰ ਕਰਨ ਬਈ ਮਾਫ ਕਰਨਾ ਹੈ, ਨਹੀਂ ਕਰਨਾ, ਜਾਂ ਇਹਦੀ ਵਿੱਚ ਕੋਈ ਗਲਤੀ ਹੈ ਇਹਦੇ, ਜਾਂ ਇਹਨੂੰ ਆਪਾਂ ਕਨਵਿਕਟ ਹੀ ਨਹੀਂ ਕਰਦੇ।
ਹਾਂਜੀ।
ਐਮਪੀ ਸਾਹਿਬ, ਰਾਹੁਲ ਸਾਹਿਬ ਨੇ ਇੱਕ ਗੱਲ ਕਹੀ ਆ ਵੀ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਮੇਰੀ ਦਾਦੀ ਵੱਲੋਂ ਕੰਮ ਗਲਤ ਕੀਤਾ ਗਿਆ ਜਾਂ ਉਹਨੂੰ ਸਲਾਹ ਗਲਤ ਦਿੱਤੀ ਵੀ, ਇਸ ਵਿਸ਼ੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ?
ਹਾਂ, ਠੀਕ ਹੈ ਜੀ, ਗੱਲ ਦੇਰ ਆਏ ਦਰੁਸਤ ਆਏ।
ਹਾਂ।
ਤੇ ਪਰ ਗੱਲ ਤੇ ਦੂਜੇ ਪਾਸੇ ਸ਼ਹੀਦ ਵੀ ਦੱਸਦੇ ਨੇ ਆਪਣੀ ਦਾਦੀ ਨੂੰ।
ਹੁਣ ਦੇਖੋ ਜੀ, ਪਿਛਲੀ ਲਾਸਟ ਜਿਹੜੀ ਸਪੀਚ ਸੀ ਮੋਦੀ ਦੀ, ਉਹਦੇ ਵਿੱਚ ਉਹਨੇ ਕਿਹਾ ਹੈ ਭਈ ਜਿਹੜਾ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀ, ਉਹ ਇੱਕ ਕੌਮ ਦੀ ਨਸਲਕੁਸ਼ੀ ਵਾਸਤੇ ਕੀਤਾ ਸੀ।
ਹੂੰ।
ਬਈ ਉਹਦੇ ਵਾਸਤੇ ਹੋਰ ਵੀ ਕਈ ਕੌਮਾਂ ਦੀ ਨਸਲਕੁਸ਼ੀ ਕਰਨ ਵਾਸਤੇ ਇੰਦਰਾ ਗਾਂਧੀ ਦੀ ਤਿਆਰੀ ਸੀ। ਬਈ ਜੇ ਇਹਨੂੰ ਨਾ ਮਤਲਬ ਇਹ ਹੋਰ ਟਾਈਮ ਰਹਿੰਦੀ ਤਾਂ ਇਹ ਹੋਰ ਵੀ ਕਈ ਇਹੋ ਜਿਹੇ ਨੇ ਕਰਨੇ ਸੀ।
ਪਰ ਕਈ ਕਿਤਾਬਾਂ 'ਚ ਉਹਨਾਂ ਦਾ ਜ਼ਿਕਰ ਮਿਲਦਾ ਵੀ ਅਕਾਲੀ ਦਲ, ਬਾਦਲ ਜਾਂ ਉਹਨਾਂ ਦੇ ਨਾਲ ਹੋਰ ਰਲੇ ਹੋਏ ਜਾਂ ਅਡਵਾਨੀ, ਉਹ ਉਹਨਾਂ ਦੇ ਕਹਿਣ ਤੇ ਇਹ ਅਟੈਕ ਹੋਇਆ
ਤੁਸੀਂ ਹੁਣ
ਹੋਇਆ ਜੀ, ਹੋਇਆ। ਇਹਨਾਂ ਨੇ ਦੁਰਗਾ ਮਾਂ ਦਾ ਖਿਤਾਬ ਦਿੱਤਾ ਸੀ।
ਜੀ।
ਅੱਛਾ ਜੀ, ਆਪਣੇ ਤੁਸੀਂ ਰਾਹੁਲ ਜੀ ਨੂੰ ਮਾਫ ਕਰਤਾ ਕਿ ਅਜੇ ਬੱਚੇ ਹੀ ਆ?
ਨਹੀਂ ਜੀ, ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਪਹਿਲਾਂ ਤਾਂ ਤੁਸੀਂ ਦੱਸੋ ਮੇਰੀ ਕੀ ਪਾਵਰ ਹੈ?
ਨਹੀਂ ਮਤਲਬ ਜਿਵੇਂ ਉਹਨੇ ਤੁਹਾ- ਜਿਵੇਂ ਉਹ ਆ ਕੇ ਤਿੰਨ ਦਿਨ ਉਹਨੇ ਸੇਵਾ ਕੀਤੀ ਆ, ਤਿੰਨ ਦਿਨ ਸੇਵਾ ਕੀਤੀ।
ਮਾਫੀ ਦੇਖੋ, ਮਾਫੀ ਮੰਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ, ਉਹ ਵਿਚਾਰ ਕਰਨ ਬਈ ਮਾਫ ਕਰਨਾ ਹੈ, ਨਹੀਂ ਕਰਨਾ, ਜਾਂ ਇਹਦੀ ਵਿੱਚ ਕੋਈ ਗਲਤੀ ਹੈ ਇਹਦੇ, ਜਾਂ ਇਹਨੂੰ ਆਪਾਂ ਕਨਵਿਕਟ ਹੀ ਨਹੀਂ ਕਰਦੇ, ਇਹਦਾ ਕੀ ਕਰਨਾ, ਇਹ ਫੈਸਲਾ ਅਕਾਲ ਤਖਤ ਸਾਹਿਬ ਤੇ ਹੋਊਗਾ।
ਹਾਂਜੀ। ਠੀਕ। ਆਪਣੇ ਬਾਜੇ ਕੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਂ ਗਿੱਦੜਬਾਹੇ ਤੋਂ ਚੋਣ ਲੜਾਂਗਾ। ਤੁਹਾਡੀ ਲੋਕ ਸਭਾ ਦੇ ਅਧੀਨ ਉਹ ਹਲਕਾ ਆਉਂਦਾਗਾ।
ਹਲਕਾ ਹੁੰਦਾ ਹੈ।
ਤੁਸੀਂ ਹੁਣ ਬੜੀ ਸ਼ਾਨ ਨਾਲ ਜਿੱਤ ਕੇ ਆਏ ਉੱਥੋਂ। ਤੁਹਾਡੀ ਉੱਥੋਂ ਚੋਣ ਜਿਮਣੀ ਲੜੋਗੇ ਕਿ ਉਹਨੂੰ ਲੜਾਓਗੇ ਕਿ ਅਜੇ ਇਹਦੇ ਬਾਰੇ?
ਅਸੀਂ ਦੇਖੋ ਜੀ, ਮੈਂ ਤੁਹਾਨੂੰ ਗੱਲ ਦੱਸ ਦਿੰਦਾ ਵੀ ਚੋਣ ਲੜਨਾ ਜਾਂ ਨਹੀਂ ਲੜਨਾ, ਇਹ ਤਾਂ ਅਸੀਂ ਹਲੇ ਇੱਕ ਉਹ ਕਰਾਂਗੇ ਮੈਂਬਰਾਂ ਦੀ ਉਹ,
ਹਾਂਜੀ ਹਾਂ। ਹੂੰ ਹੂੰ
ਫਰਦਰ ਪਲਾਨ ਹੈ।
ਹਾਂ, ਫਰ ਪਰ ਜੇ ਉਹ ਲੜਨੀ ਚਾਹੁੰਦਾ ਹੈ, ਪਲਾਨ
ਭਾਈ ਅੰਮ੍ਰਿਤਪਾਲ ਜੀ ਨਾਲ।
ਹਾਂ ਹਾਂ
ਉਹਦਾ ਹੈਗਾ ਹੈ ਲੜਨ ਦਾ, ਤਾਂ ਅਸੀਂ ਖੁੱਲ੍ਹ ਕੇ ਕਰੀਏ ਨਾ ਕਰੀਏ, ਅੰਦਰ ਖਾਤੇ ਕਰੀਏ, ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ।
ਹਾਂ
ਦੇਖੋ, ਕੁਰਬਾਨੀ ਉਹਦੀ ਵੀ ਹੈ, ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਉਹਦੀ ਕੁਰਬਾਨੀ ਨਹੀਂ ਹੈ।
ਠੀਕ ਹੈ ਜੀ। ਅੱਛਾ ਜੀ।
ਕੁਰਬਾਨੀ ਉਹਦੀ ਵੀ ਹੈ, ਅਸੀਂ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਕੁਰਬਾਨੀ ਵਾਲਿਆਂ ਦਾ।
ਕਿਸਾਨ ਕਿਸਾਨ ਸੰਯੁਕਤ ਜਿਹੜੀ ਜਥੇਬੰਦੀ ਉਹਨਾਂ ਨੇ ਵੀ ਕਿਹਾ ਅਸੀਂ ਲੜਾਂਗੇ, ਕਿ ਤੁਸੀਂ ਫਿਰ ਜੇ ਨਹੀਂ ਲੜਦਾ ਉਹਦੀ ਮਦਦ ਕਰੋਗੇ?
ਦੇਖੋ ਜੀ, ਇਹ ਤਾਂ ਮੌਕੇ 'ਤੇ ਕੀ ਪਤਾ ਉਹ ਅੰਡਰਸਟੈਂਡਿੰਗ ਕੀ ਬਣਦੀ ਹੈ, ਇਹ ਤਾਂ ਮੌਕਾ ਦੱਸੂਗਾ।
ਬਹੁਤ।